ਦੋਸਤੋ, ਕਹਿੰਦੇ ਹਨ ਕਿ ਇੱਕ ਰੁੱਖ ਉੱਤੇ ਤੋਤੇ ਤੋਤੀ ਦਾ ਆਲ੍ਹਣਾ ਸੀ। ਉਹਨਾਂ ਦੇ ਦੋ ਛੋਟੇ-ਛੋਟੇ ਬੱਚੇ ਸਨ। ਇੱਕ ਦਿਨ ਤੂਫਾਨ ਆਇਆ, ਕਾਲੀ ਹਨੇਰੀ ਆਈ, ਆਲ੍ਹਣਾ ਤਿਣਕਾ ਤਿਣਕਾ ਹੋ ਗਿਆ। ਹਨੇਰੀ ਦੋਹਾਂ ਬੱਚਿਆਂ ਨੂੰ ਉਡਾ ਕੇ ਲੈ ਗਈ। ਇੱਕ ਬੱਚਾ ਅਜਿਹੇ ਪਿੰਡ ਵਿੱਚ ਜਾ ਡਿੱਗਾ ਜਿਸ ਪਿੰਡ ਵਿੱਚ ਚੋਰ ਰਹਿੰਦੇ ਸਨ ਤੇ ਦੂਸਰਾ ਬੱਚਾ ਸਾਧੂਆਂ ਦੇ ਆਸ਼ਰਮ ਵਿੱਚ ਜਾ ਡਿੱਗਾ। ਸਮਾਂ ਪਾ ਕੇ ਤੋਤੇ ਦੇ ਬੱਚੇ ਵੱਡੇ ਹੋ ਗਏ। ਇੱਕ ਦਿਨ ਉਸ ਦੇਸ਼ ਦਾ ਰਾਜਾ ਘੁੰਮਦਾ ਘੁੰਮਦਾ ਚੋਰਾਂ ਦੇ ਪਿੰਡ ਆ ਨਿਕਲਿਆ। ਰਾਜੇ ਨੂੰ ਵੇਖ ਕੇ ਤੋਤੇ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਪਕੜੋ, ਪਕੜੋ, ਮਾਰੋ, ਮਾਰੋ, ਬੜਾ ਅਮੀਰ ਆਦਮੀ ਹੈ, ਇਸ ਦੇ ਸੋਨੇ ਦਾ ਹਾਰ ਪਾਇਆ ਹੋਇਆ ਹੈ, ਸੋਨੇ ਦੀਆਂ ਅੰਗੂਠੀਆਂ ਪਾਈਆਂ ਹੋਈਆਂ ਹਨ, ਇਸ ਨੂੰ ਲੁੱਟ ਲਵੋ, ਜਲਦੀ ਕਰੋ, ਪਕੜੋ, ਪਕੜੋ। ਰਾਜਾ ਤੋਤੇ ਦੀਆਂ ਗੱਲਾਂ ਸੁਣ ਕੇ ਡਰ ਗਿਆ ਤੇ ਉਹ ਪਿੰਡ ਵਿੱਚੋਂ ਬਾਹਰ ਨੂੰ ਦੌੜ ਗਿਆ। ਦੌੜਦਾ ਦੌੜਦਾ ਰਾਜਾ ਇੱਕ ਸਾਧੂਆਂ ਦੇ ਆਸ਼ਰਮ ਦੇ ਵਿੱਚ ਜਾ ਪਹੁੰਚਿਆ। ਆਸ਼ਰਮ ਵਿੱਚ ਵੜਦਿਆਂ ਹੀ ਰਾਜੇ ਨੇ ਇੱਕ ਰੁੱਖ ਉੱਤੇ ਪਹਿਲੇ ਤੋਤੇ ਵਰਗਾ ਹੀ ਇੱਕ ਤੋਤਾ ਬੈਠਾ ਵੇਖਿਆ। ਰਾਜੇ ਨੂੰ ਵੇਖ ਕੇ ਤੋਤੇ ਨੇ ਕਿਹਾ, ਆਓ ਜੀ ਸ਼੍ਰੀਮਾਨ ਜੀ, ਤੁਹਾਡਾ ਸਵਾਗਤ ਹੈ, ਅੰਦਰ ਆਓ, ਦੂਰੋਂ ਆਏ ਹੋ, ਸਾਹ ਚੜ੍ਹਿਆ ਹੋਇਆ ਹੈ, ਆਰਾਮ ਕਰੋ, ਠੰਡਾ ਜਲ ਪੀਓ, ਜਲਦੀ ਹੀ ਮਹਾਤਮਾ ਜੀ ਆਉਣਗੇ, ਤੁਹਾਡੇ ਚਾਹ ਪਾਣੀ ਨਾਲ ਸੇਵਾ ਕਰਨਗੇ। ਰਾਜਾ ਹੈਰਾਨ ਹੋ ਗਿਆ, ਇੱਕ ਤੋਤਾ ਬੜਾ ਕੌੜਾ ਬੋਲਦਾ ਸੀ ਤੇ ਦੂਸਰਾ ਤੋਤਾ ਕਿੰਨਾ ਮਿੱਠਾ ਬੋਲਦਾ ਹੈ। ਰਾਜੇ ਨੇ ਤੋਤੇ ਨੂੰ ਸਾਰੀ ਗੱਲ ਦੱਸੀ ਕਿ ਮੈਂ ਪਿਛਲੇ ਪਿੰਡ ਵਿੱਚ ਜਾਨ ਬਚਾ ਕੇ ਦੌੜਦਾ ਦੌੜਦਾ ਇੱਥੇ ਆਇਆ ਹਾਂ। ਤੇਰੀ ਭਾਸ਼ਾ ਬੜੀ ਮਿੱਠੀ ਹੈ, ਜਿਸ ਨੂੰ ਸੁਣ ਕੇ ਮੈਨੂੰ ਹੈਰਾਨੀ ਹੋਈ ਹੈ। ਮਿੱਠ ਬੋਲੜੇ ਤੋਤੇ ਨੇ ਕਿਹਾ, ਮਹਾਰਾਜ, ਉਹ ਤੋਤਾ ਮੇਰਾ ਭਰਾ ਹੀ ਹੈ। ਅਸੀਂ ਇੱਕ ਆਲ੍ਹਣੇ ਵਿੱਚ ਰਹਿੰਦੇ ਸੀ। ਹਨੇਰੀ ਸਾਨੂੰ ਉਡਾ ਕੇ ਲੈ ਗਈ। ਹਨੇਰੀ ਨੇ ਮੈਨੂੰ ਇਸ ਸਾਧੂਆਂ ਦੇ ਆਸ਼ਰਮ ਵਿੱਚ ਸੁੱਟ ਦਿੱਤਾ ਤੇ ਦੂਸਰੇ ਤੋਤੇ ਨੂੰ ਚੋਰਾਂ ਦੇ ਪਿੰਡ ਵਿੱਚ ਸੁੱਟ ਦਿੱਤਾ। ਤੋਤੇ ਦੀਆਂ ਗੱਲਾਂ ਸੁਣ ਕੇ ਮੇਰਾ ਭਾਈ ਚੋਰਾਂ ਦੀਆਂ ਗੱਲਾਂ ਸੁਣ ਕੇ ਮੇਰਾ ਭਾਈ ਗੰਦੀ ਭਾਸ਼ਾ ਬੋਲਣ ਲੱਗ ਪਿਆ ਤੇ ਸਾਧੂਆਂ ਕੋਲ ਰਹਿਣ ਕਰਕੇ ਮੈਂ ਚੰਗੀਆਂ ਗੱਲਾਂ ਸਿੱਖ ਗਿਆ। ਵੈਸੇ ਅਸੀਂ ਦੋਨੇ ਭਰਾ ਹਾਂ। ਸੋ ਦੋਸਤੋ, ਕਹਾਣੀ ਸਾਫ਼ ਦੱਸਦੀ ਹੈ ਕਿ ਚੰਗੀਆਂ ਆਦਤਾਂ ਪਾਉਣ ਵਿੱਚ ਵਾਤਾਵਰਨ ਅਤੇ ਸੋਹਬਤ ਵੀ ਗੰਦੀਆਂ ਅਤੇ ਚੰਗੀਆਂ ਆਦਤਾਂ ਪਾਉਣ ਵਿੱਚ ਸਹਾਈ ਹੁੰਦੇ ਹਨ। ਮਾਪਿਆਂ ਅਤੇ ਸਕੂਲਾਂ ਨੂੰ ਖਬਰਦਾਰ ਰਹਿਣਾ ਚਾਹੀਦਾ ਹੈ। ਜਿਹੜੇ ਘਰਾਂ ਵਿੱਚ ਮਾਪਿਆਂ ਦੀਆਂ ਅਤੇ ਜਿਹੜੇ ਸਕੂਲਾਂ ਵਿੱਚ ਅਧਿਆਪਕਾਂ ਦੀਆਂ ਆਦਤਾਂ ਚੰਗੀਆਂ ਹੁੰਦੀਆਂ ਹਨ, ਉਹਨਾਂ ਨੂੰ ਘਰਾਂ ਅਤੇ ਉਹਨਾਂ ਦੇ ਸਕੂਲ ਦੇ ਬੱਚਿਆਂ ਨੂੰ ਚੰਗੀਆਂ ਆਦਤਾਂ ਸਿੱਖਦੇ ਹਨ, ਜੋ ਮਗਰੋਂ ਜਾ ਕੇ ਖੁਸ਼ੀਆਂ ਬਣ ਜਾਂਦੇ ਹਨ। ਸੋ ਦੋਸਤੋ, ਅਗਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਸਾਡਾ ਚੈਨਲ ਰੌਣਕ ਸੱਥਾਂ ਦੀ Subscribe, ਲਾਈਕ ਅਤੇ ਕਮੈਂਟ ਜ਼ਰੂਰ ਕਰਨਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।